ਲੈ ਵੀ ਦੋਸਤੋ, ਮੋਡੇ ਪਿੰਡ ਆਏ ਹੋਏ ਆ। ਮੋਡੇ ਆਉਣ ਦਾ ਕੀ ਕਾਰਨ ਆਪਣਾ? ਜਿਹੜਾ ਤੁਸੀਂ ਸਾਹਮਣੇ ਬੋਰਡ ਦੇਖ ਰਹੇ ਹੋ, ਇਹ ਮਾਨਸਾ ਜ਼ਿਲ੍ਹੇ ਦਾ ਸਭ ਤੋਂ ਛੋਟਾ ਪਿੰਡ ਆ, ਜਿੱਥੇ ਇੱਕ ਬੁੜੇ ਦੀ ਔਲਾਦ ਆ ਤੇ ਸਾਰਾ ਪਿੰਡ ਦੰਦੀ ਵਾਲਾਂ ਦਾ। ਇਹ ਗੱਲ ਸੱਚ ਆ ਵੀ ਸਾਰਾ ਪਿੰਡ ਦੰਦੀ ਵਾਲਾਂ ਦਾ? ਸਾਰਾ ਪਿੰਡ ਦੰਦੀ ਵਾਲਾਂ ਦਾ। ਇੱਕ ਬੁੜੇ ਦੀ ਔਲਾਦ ਆ ਤੇ ਗਿਣਵੇਂ ਚੁਣਵੇਂ ਜੇ ਮੈਂ ਗੱਲ ਕਰਾਂ, ਤਕਰੀਬਨ 50 ਘਰਾਂ ਦਾ ਪਿੰਡ ਆ ਇਹ, 50 ਘਰਾਂ ਦਾ। ਤੇ ਇਸ ਪਿੰਡ ਦੇ ਵਿੱਚ ਦੋਸਤੋ ਇੰਨਾ ਕੁ ਇੱਕ ਕੰਮ ਕੀਤਾ ਹੋਇਆ ਸੋਹਣਾ, ਉਹ ਆਪਾਂ ਅੱਗੇ ਜਾ ਕੇ ਦੇਖਦੇ ਆਂ ਕਿ ਕੀ ਕੰਮ ਸੋਹਣਾ ਕੀਤਾ। ਤੁਸੀਂ ਸਾਰੇ ਪੇਜ ਨਾਲ ਬਣੇ ਰਹੋ, ਐਂਡ ਤੇ ਆਪਾਂ ਦਿਖਾਉਣੇ ਆ ਵੀ ਤੁਹਾਨੂੰ ਇਹ ਪਿੰਡ ਵਾਲਿਆਂ ਨੇ ਕਹਿੰਦੇ 50 ਸਾਲ ਬਾਅਦ ਹੋਇਆ ਇਹ ਕੰਮ, 50 ਸਾਲ ਬਾਅਦ ਹੋਇਆ ਜੀ ਇਹ ਕੰਮ। ਕੀ ਕੰਮ ਹੋਇਆ, ਤੁਹਾਨੂੰ ਬਲੌਗ ਦੇਖਣਾ ਪੈਣਾ, ਤਾਂ ਤੁਹਾਨੂੰ ਪਤਾ ਲੱਗਣਾ ਵੀ ਇਹ ਕੀ ਕੰਮ ਹੋਇਆ। ਤੁਸੀਂ ਸਾਰਾ ਬਲੌਗ ਦੇਖਦੇ ਦੇਖਦੇ ਤੁਸੀਂ ਆਪਣੇ ਆਪ ਹੀ ਸ਼ੇਅਰ ਕਰ ਦੋਗੇ। ਸਾਉਣ ਦੇ ਮਹੀਨੇ ਨੂੰ ਆਪਾਂ ਬਹੁਤ ਜ਼ਿਆਦਾ ਮਿਸ ਕਰਦੇ ਹੁੰਨੇ ਆ। ਸਾਉਣ ਦਾ ਮਹੀਨਾ ਕਿਉਂ ਮਿਸ ਕਰਦੇ ਹੁੰਨੇ ਆ? ਕਿਉਂਕਿ ਭੈਣਾਂ ਦਾ ਮਹੀਨਾ ਹੁੰਦਾ। 12 ਮਹੀਨੇ ਦੇ ਵਿੱਚ ਇੱਕ ਮਹੀਨਾ ਇਦਾਂ ਦਾ ਹੁੰਦਾ ਜਿਹੜਾ ਸਾਉਣ ਦਾ ਹੁੰਦਾ, ਜਿੱਥੇ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਆ ਤੇ ਬਹੁਤ ਜ਼ਿਆਦਾ ਇਸ ਮਹੀਨੇ ਦੇ ਵਿੱਚ ਹਰਿਆਲੀ ਵੀ ਹੁੰਦੀ ਆ। ਤੇ ਮੇਰੇ ਪਿੱਛੇ ਸਾਰੀਆਂ ਮੇਰੀਆਂ ਭੈਣਾਂ ਨੇ, ਕਿਉਂਕਿ ਮੇਰਾ ਪਰਿਵਾਰ ਆ। ਮੈਂ ਅਕਸਰ ਹੀ ਇਹ ਚੀਜ਼ ਕਹਿਣਾ ਹੁੰਦਾ ਵੀ ਜਿੱਥੇ ਵੀ ਮੈਂ ਜਾਣਾ ਹੁੰਦਾ ਤਾਂ ਮੇਰਾ ਪਰਿਵਾਰ ਹੁੰਦਾ। ਤੇ ਮੇਰੀਆਂ ਭੈਣਾਂ ਨੇ ਬਹੁਤ ਸੋਹਣੇ ਬਾਗ ਲਏ ਹੋਏ ਆ ਜੀ, ਡੋਰੀਆ, ਪਰਾਂਦਾ, ਲਹਿੰਗੇ, ਉਹੀ ਜਿਹੜਾ ਮੰਨ ਕੇ ਚੱਲੋ ਅੱਜ ਤੋਂ 50 ਸਾਲ ਪਿੱਛੇ ਦੀ ਮੈਂ ਗੱਲ ਕਰਾਂ, ਅੱਜ ਮੈਨੂੰ ਉਹ ਚੇਤੇ ਸਮਾਂ ਆ ਗਿਆ, ਕਿਉਂਕਿ ਮੈਂ ਸਮਾਂ ਨਹੀਂ ਦੇਖਿਆ, ਪਰ ਮੈਂ ਆਪਣੀਆਂ ਦਾਦੇ ਤੋਂ, ਦਾਦੀ ਤੋਂ ਬਹੁਤ ਇਦਾਂ ਦੀਆਂ ਸੁਣਿਆ ਸੀ ਵੀ ਜਿਹੜਾ ਪੁਰਾਣਾ ਕਲਚਰ ਸੀ ਆਪਣਾ, ਉਹ ਐਦਾਂ ਦਾ ਸਮਾਂ ਸੀਗਾ। ਤੇ ਕੁਝ ਗੱਲਾਂ ਬਾਤਾਂ ਮੈਂ ਹੋਰ ਇਹਨਾਂ ਨਾਲ ਮੈਂ ਦਿਖਾਊਂਗਾ ਸਾਰੀਆਂ। ਮੇਰੀਆਂ ਨਾਲ ਕੁਝ ਮੇਰੀਆਂ ਭੈਣਾਂ ਨੇ। ਭੈਣੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਭੈਣੇ, ਤੁਸੀਂ ਆਪਣੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਲੱਗਿਆ ਹੋਇਆ, ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਜਿਹੜੇ ਬੱਚੇ ਨੇ, ਅੱਜ ਦਾ ਜਿਹੜਾ ਦੌਰ ਆ, ਉਹ ਦਿਨੋਂ ਦਿਨ ਇਹ ਚੀਜ਼ ਨੂੰ ਭੁੱਲੀ ਜਾਂਦਾ। ਤੁਹਾਡੇ ਦਿਲ ਦੇ ਵਿੱਚ ਕਿੱਦਾਂ ਆਇਆ ਵੀ ਤੁਸੀਂ ਇਹ ਆਪਣੇ ਤਿਉਹਾਰ ਨੂੰ ਅੱਜ ਵੀ ਕਾਇਮ ਰੱਖਿਆ ਹੋਇਆ?
ਸਾਡੇ ਵੀਰ ਜੀ ਹੈ, ਮੈਂ ਮਤਲਬ ਸਾਡੇ ਪੇਕੇ ਪਿੰਡ ਤੀਆਂ ਲੱਗਦੀਆਂ ਹੁੰਦੀਆਂ ਸੀ।
ਅੱਛਾ ਜੀ, ਅੱਛਾ।
ਸਾਨੂੰ ਤਕਰੀਬਨ 18 ਸਾਲ ਸਾਨੂੰ ਵਿਆਹੀਆਂ ਨੂੰ ਹੋ ਗਏ, ਉਦੋਂ ਪਹਿਲਾਂ ਮਤਲਬ 50 ਸਾਲ ਸਾਡੀਆਂ ਮੰਮੀਆਂ ਨੂੰ ਹੋ ਗਏ, 40 ਸਾਲ।
ਠੀਕ ਹੈ ਜੀ, ਠੀਕ ਹੈ।
ਤਾਂ ਅਸੀਂ ਸਾਰਿਆਂ ਨਾਲ ਗੱਲ ਕੀਤੀ, ਕਹਿੰਦੇ ਵੀ ਆਪਣੇ ਪਿੰਡ ਦੇ ਵਿੱਚ ਤੀਆਂ ਕਦੇ ਲੱਗੀਆਂ ਨਹੀਂ ਹੈਗੀਆਂ।
ਲੱਗੀਆਂ ਨਹੀਂ ਹੈਗੀਆਂ ਜੀ।
ਸਾਡੇ ਦਿਲ ਦੇ ਵਿੱਚ ਚਾਅ ਸੀਗਾ।
ਅੱਛਾ ਜੀ।
ਅਸੀਂ ਮਤਲਬ ਤੀਆਂ ਲਾਈਏ ਆਪਣੇ ਨਾਲ ਤਾਂ ਨਵੇਂ ਜਿਹੜੇ ਬੱਚੇ, ਨਵੀਂ ਪਨੀਰੀ ਹੈ, ਇਹਨਾਂ ਨੂੰ ਵੀ ਪਤਾ ਲੱਗੇ।
ਠੀਕ ਹੈ ਜੀ, ਠੀਕ ਹੈ। ਕੀ ਹੁੰਦੀਆਂ ਜੀ।
ਆਪਣਾ ਪੁਰਾਣਾ ਜਿਹੜਾ ਪੰਜਾਬੀ ਸੱਭਿਆਚਾਰ ਹੈ, ਉਹਨੂੰ ਸਾਂਭ ਕੇ ਰੱਖਿਆ ਜਾਵੇ।
ਜੀ।
ਤਾਂ ਕਰਕੇ ਅਸੀਂ ਨੇ, ਇਹ ਭੈਣ ਹੋਈ, ਸਾਰੀਆਂ ਭੈਣਾਂ ਰਲ ਮਿਲ ਕੇ ਅਸੀਂ ਨੇ, ਸਭ ਤੋਂ ਵੱਧ ਤਾਂ ਧੰਨਵਾਦ ਤੁਹਾਡਾ, ਜਿਹੜੇ ਤੁਸੀਂ ਸਾਡੇ ਪਿੰਡ ਤੱਕ ਟਾਈਮ ਤੋਂ ਟਾਈਮ ਕੱਢ ਕੇ ਪਹੁੰਚੇ।
ਭੈਣ ਨੇ ਇੱਕ ਗੱਲ ਮੈਂ ਨੋਟ ਕੀਤੀ ਆ ਦੋਸਤੋ, ਵੀ ਕਹਿਣ ਦਾ ਭਾਵ ਵੀ ਭੈਣਾਂ ਦੇ ਨਾ ਪੇਕੇ ਪਰਿਵਾਰ ਲੱਗਦੀਆਂ ਸੀ ਤੀਆਂ ਜੀ, ਪੇਕੇ ਪਰਿਵਾਰ ਲੱਗੀਆਂ ਸੀ, ਪਰ ਅੱਜ ਕਹਿੰਦੇ ਵਿਆਹੀਆਂ ਨੂੰ ਇਸ ਪਿੰਡ ਦੇ ਵਿੱਚ 18 ਸਾਲ ਹੋ ਗਏ, ਪਰ ਕਰਨ ਧਰਨ ਵਾਲਾ ਕੋਈ ਕੋਈ ਹੁੰਦਾ ਇਨਸਾਨ। ਦੋਸਤੋ, ਮੈਂ ਅਕਸਰ ਹੀ ਇਹ ਗੱਲ ਕਹਿਣਾ ਹੁੰਨਾ। ਭੈਣੇ, ਤੁਹਾਡੇ ਮਨ ਦੇ ਵਿੱਚ ਆਇਆ ਵੀ ਆਪਾਂ ਆਪਦਾ ਜਿਹੜਾ ਫਿਊਚਰ, ਆਪਣਾ ਕਲਚਰ ਆ, ਉਹਨੂੰ ਲੈ ਕੇ ਆਈਏ?
ਹਾਂਜੀ।
ਅਸੀਂ ਫਿਰ ਇਕੱਠੀਆਂ ਹੋ ਕੇ ਸਾਡੀਆਂ ਮਤਲਬ ਇਹਨਾਂ ਮਾਤਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਠੀਕ ਹੈ ਜੀ। ਜੀ।
ਸਾਡੇ ਸਰਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਕਿਹਾ ਵੀ ਤੁਸੀਂ ਲਾ ਸਕਦੇ ਹੋ।
ਜੀ। ਅੱਛਾ ਵੀ ਭੈਣੇ, ਜਿਵੇਂ ਤੁਸੀਂ ਸਰਦਾਰਾਂ ਦਾ ਜ਼ਿਕਰ ਕੀਤਾ ਤੇ ਭਰਾਵਾਂ ਦਾ ਪੂਰਾ ਸਾਥ ਸੀ ਤੁਹਾਨੂੰ?
ਹਾਂਜੀ ਹਾਂਜੀ, ਪੂਰੀ ਸਪੋਰਟ ਸੀ ਜੀ।
ਅੱਛਾ ਜੀ। ਅੱਛਾ।
ਉਹਨਾਂ ਦੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ
ਕੁਝ ਵੀ ਨਹੀਂ ਕਰ ਸਕਦੇ। ਕਹਿਣ ਦਾ ਭਾਵ ਆ ਦੋਸਤੋ ਵੀ ਜੇ ਪਰਿਵਾਰ ਦਾ ਸਾਥ ਆ ਜੀ, ਸਾਰਾ ਕੁਝ ਹੀ ਸਾਥ ਆ। ਜਿੱਥੇ ਏਕਾ ਦੋਸਤੋ, ਅੱਜ ਵੀ ਉਹ ਘਰ ਨੇ ਜਿਹੜੇ ਹਰੇ ਭਰੇ ਨੇ। ਤੇ ਮੇਰੇ ਨਾਲ ਹੋਰ ਵੀ ਮੇਰੀਆਂ ਭੈਣਾਂ ਨੇ। ਅੱਛਾ ਭੈਣੇ, ਵੀ ਤੁਸੀਂ ਆਪ ਦਾ ਕਲਚਰ ਆ ਜਿਹੜਾ ਸਾਂਭ ਕੇ ਰੱਖਿਆ ਹੋਇਆ, ਤੇ ਜਿਹੜੇ ਬੱਚਿਆਂ ਨੂੰ ਮੰਨ ਕੇ ਚਲੋ ਅੱਜ ਜੇ ਤੀਆਂ ਦੇ ਤਿਉਹਾਰ ਦੀ ਆਪਾਂ ਗੱਲ ਕਰੀਏ, ਸਾਉਣ ਦੇ ਮਹੀਨੇ ਦੇ ਵਿੱਚ ਆ, ਤੇ ਪਹਿਲਾਂ ਜ਼ਿਆਦਾ ਤੋਂ ਮਿਸ ਕਰਦੇ ਸੀਗੇ ਵੀ ਹੁਣ ਤੁਹਾਨੂੰ ਇਦਾਂ ਦਾ ਸਿਸਟਮ ਹੋਇਆ?
ਸਾਨੂੰ ਤਾਂ ਜੀ 15-16 ਸਾਲ ਹੋ ਗਏ ਇਸ ਪਿੰਡ ਚ ਆਏ ਨੂੰ।
ਠੀਕ ਹੈ ਜੀ।
ਤੇ ਅਸੀਂ ਤਾਂ ਕਦੇ ਦੇਖਿਆ ਨਹੀਂ ਸੀ ਇਹ ਪ੍ਰੋਗਰਾਮ।
ਠੀਕ ਹੈ ਜੀ।
ਅਸੀਂ ਵੀ ਹੁਣ ਦੋਨਾਂ ਭੈਣਾਂ ਨੇ ਅਸੀਂ ਸਲਾਹ ਕੀਤੀ।
ਜੀ।
ਧੰਨਵਾਦ ਅਸੀਂ ਇਹ ਕਰਦੇ ਹਾਂ ਵੀ ਸਾਡੀ ਥੋੜੀ ਜਿਹੀ ਆਵਾਜ਼ ਤੇ ਸਾਡੀਆਂ ਸਾਰੀਆਂ ਭੈਣਾਂ ਨੇ ਸਾਥ ਦਿੱਤਾ, ਸਾਨੂੰ ਬਹੁਤ ਖੁਸ਼ੀ ਹੈ ਇਹ ਵੀ ਸਾਡੇ ਨਾਲ ਸਾਰੀਆਂ ਭੈਣਾਂ ਪਿੰਡ ਦੀਆਂ।
ਜੀ। ਭੈਣੇ, ਇਹ ਗੱਲ ਸੱਚ ਹੈ ਵੀ ਜਿਹੜਾ ਤੁਹਾਡਾ ਪਿੰਡ ਆ ਸਭ ਤੋਂ ਛੋਟਾ ਪਿੰਡ ਆ?
ਹਾਂਜੀ, ਸਭ ਤੋਂ ਛੋਟਾ, 320 ਦੀ ਆਬਾਦੀ ਹੈ ਸਾਡੇ ਪਿੰਡ ਦੀ।
ਲੈ ਵੀ ਦੋਸਤੋ, ਮੈਂ ਪਹਿਲਾਂ ਇਹ ਗੱਲ ਦੱਸੀ ਸੀ ਵੀ ਪਿੰਡ ਜੇ ਮਾਨਸਾ ਜ਼ਿਲ੍ਹੇ ਦੀ ਮੈਂ ਗੱਲ ਕਰਾਂ ਤਾਂ ਸਭ ਤੋਂ ਛੋਟਾ ਪਿੰਡ ਆ, ਤੇ ਪਿੰਡ ਹਰਿਆਣੇ ਦਾ ਲਾਸਟ, ਪੰਜਾਬ ਦਾ ਲਾਸਟ ਪਿੰਡ ਆ ਜੀ, ਅੱਗੇ ਹਰਿਆਣੇ ਦੀ ਹੱਦ ਆ ਜਾਂਦੀ ਆ ਤੁਹਾਡੇ ਪਿੰਡ ਦੀ ਜੀ। ਤੇ ਪਿੰਡ ਦੀ ਆਬਾਦੀ ਕਰੀਏ ਇੱਕ ਬੁੱਢੇ ਦੀ ਔਲਾਦ ਤੋਂ, ਅੱਜ ਤਾਂ ਚਲੋ ਪਰਿਵਾਰ ਐਵੇਂ ਸਮੇਂ ਦੇ ਨਾਲ ਡਿਵੈਲਪਮੈਂਟ ਹੋਈ ਜਾਂਦਾ, ਅਲੱਗ-ਅਲੱਗ ਇੱਕ ਪਰਿਵਾਰ ਦਾ ਇਹ ਪਿੰਡ ਆ ਜੀ ਜਿਹੜਾ ਕਿ ਅੱਗੇ ਤੋਂ ਅੱਗੇ ਚੱਲੀ ਜਾਂਦਾ। ਤੇ ਮੈਂ ਇੱਕ ਗੱਲ ਹੋਰ ਦੱਸੀ ਵੀ ਸਾਰਾ ਪਿੰਡ ਕਹਿੰਦੇ ਸਾਰਾ ਪਿੰਡ ਦੰਦੀਵਾਲ ਪਿੰਡ ਆ। ਭੈਣੇ, ਇਹ ਗੱਲ ਸੱਚ ਆ ਜੀ? ਸਾਰਾ ਪਿੰਡ ਦੰਦੀਵਾਲਾਂ ਦਾ ਪਿੰਡ ਆ। ਲੈ ਵੀ ਦੋਸਤੋ, ਦੰਦੀਵਾਲ ਤਾਂ ਵੀਡੀਓ ਇਹਨੂੰ ਸ਼ੇਅਰ ਕਰਨਗੇ ਹੀ ਕਰਨਗੇ ਕਿ ਵੀ ਦੰਦੀਵਾਲਾਂ ਦੀ ਵੀ ਇਸ ਪਿੰਡ 'ਚ ਚੜ੍ਹਾਈ ਆ, ਕਿਉਂਕਿ ਸਾਰਾ ਪਿੰਡ।
ਹੋਰ ਗੱਲ ਵੀਰ ਜੀ ਸਭ ਤੋਂ ਵੱਡੀ ਸਾਡੇ ਪਿੰਡ 'ਚ ਇਹ ਹੈ, ਜਿੱਦਣ ਦੇ ਮਤਲਬ ਅਸੀਂ ਆਏ ਆ, ਸਾਡੇ ਪਿੰਡ ਦੇ ਵਿੱਚ ਵੋਟਾਂ ਪੈਂਦੀਆਂ।
ਅੱਛਾ ਜੀ।
ਹਰ ਪਿੰਡਾਂ ਦੇ ਵਿੱਚ ਲੜਾਈ ਹੁੰਦੀ ਹੈ।
ਅੱਛਾ ਜੀ।
ਸਾਡੇ ਪਿੰਡ ਦੇ ਵਿੱਚ ਬਹੁਤ ਸੁੱਖ ਸਾਂਦ ਰਹਿੰਦੀ ਹੈ।
ਸੁੱਖ ਸ਼ਾਂਤੀ ਰਹਿੰਦੀ ਆ।
ਹਾਂਜੀ, ਕਦੇ ਵੀ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੋਇਆ ਹੈ।
ਤੇ ਪਿੰਡ ਵੀ ਹਰਾ ਭਰਾ ਜੀ, ਮਿਹਨਤੀ ਆ ਇੱਥੋਂ ਦੇ।
ਹਾਂਜੀ, ਬਹੁਤ।
ਲੈ ਵੀ ਦੋਸਤੋ, ਜਿਹੜਾ ਯੂਥ ਆ ਨਾ, ਮੈਂ ਪਹਿਲਾਂ ਹੀ ਅਕਸਰ ਕਹਿਣਾ ਹੁੰਦਾ ਵੀ ਇਸ ਪਿੰਡ ਦੇ ਵਿੱਚ ਮੇਰਾ ਇੰਨਾ ਫਰੈਂਡ ਸਰਕਲ ਜੁੜਿਆ ਹੋਇਆ, ਜਿੱਥੋਂ ਦੀ ਮੈਂ ਗੱਲ ਕਰਾਂ ਸਾਰੇ ਫਰੈਂਡ ਸਰਕਲ ਆ, ਕਿਉਂਕਿ ਗਵਾਂਢੀ ਪਿੰਡਾਂ ਦੇ ਆ, ਆਪਸ ਵਿੱਚ ਭਾਈਚਾਰਾ ਕਾਇਮ ਆ ਤੇ ਹਰਾ ਭਰਾ ਵੀ ਪਿੰਡ ਆ ਸਾਰਾ ਜੀ ਇਹ। ਤੇ ਅੱਜ ਦੀ ਮੈਨੂੰ ਬਹੁਤ ਖੁਸ਼ੀ ਹੋਈ ਆ ਇੱਥੇ ਆ ਕੇ, ਕਿਉਂਕਿ ਜਦੋਂ ਵੀ ਕੋਈ ਪਰਿਵਾਰ ਇਦਾਂ ਦੇ ਕੰਮ ਕਰਦਾ ਤਾਂ ਆਪਣਾ ਜਾਣਾ ਦਾ ਸਬੱਬ ਬਣਦਾ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ,
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਮਾਵਾਂ ਧੀਆਂ ਨੱਚੀਆਂ ਫੁੱਲਾਂ ਵਾਂਗੂ ਜੱਚੀਆਂ,
ਮਾਵਾਂ ਧੀਆਂ ਨੱਚੀਆਂ ਫੁੱਲਾਂ ਵਾਂਗੂ ਜੱਚੀਆਂ। ਨੀ ਟੋਬੇ ਕੋਲ ਸਕੂਲ ਸੁਣੀਦਾ, ਮੰਡੀ ਕੋਲੇ ਡੇਰਾ, ਨਬਜ਼ ਦਿਖਾ ਕੁੜੀਏ, ਕੀ ਦੁਖਦਾ ਦੱਸ ਤੇਰਾ, ਨਬਜ਼ ਦਿਖਾ ਕੁੜੀਏ, ਕੀ ਦੁਖਦਾ ਦੱਸ ਤੇਰਾ।
ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਸਾਡੇ ਕੇ ਸਰੀਕੇ ਸਭ ਗੱਲਾਂ ਨੀ ਪੁਰਾਣੀਆਂ, ਗਿੱਧੇ ਵਿੱਚ ਨੱਚਣ ਦਰਾਣੀਆਂ ਜਠਾਣੀਆਂ, ਗਿੱਧੇ ਵਿੱਚ ਨੱਚਣ ਦਰਾਣੀਆਂ ਜਠਾਣੀਆਂ, ਗਿੱਧੇ ਵਿੱਚ ਨੱਚਣ ਦਰਾਣੀਆਂ ਜਠਾਣੀਆਂ।
ਜੋੜੀਆਂ,
ਇੱਕ ਸਾਲ ਜੋੜੀਆਂ ਘੁੰਮਣੀਆਂ, ਘੁੰਮਣੀਆਂ, ਇੱਕ ਸਾਲ ਜੋੜੀਆਂ ਘੁੰਮਣੀਆਂ।
ਜੋੜੀ ਓਏ ਜੋੜੀ ਵਾਲੇ
ਜੋੜੀ ਓਏ ਜੋੜੀ ਵਾਲੇ ਦਾਗਾਂ ਦੀ, ਜੋੜੀ ਓਏ ਜੋੜੀ ਵਾਲੇ ਦਾਗਾਂ ਦੀ, ਜੋੜੀ ਓਏ ਜੋੜੀ ਵਾਲੇ ਦਾਗਾਂ ਦੀ।
ਖਾਲੀ ਲੱਖ ਵੇੜੇ ਸੱਸੇ ਨੀ ਮੈਨੂੰ ਨੱਚ ਲੈਣ ਦੇ।
ਕੱਚੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਕੱਚੇ ਢੋਲਕੀ ਗੁਆਂਢੀ।
ਹੋ ਗਈ ਵਿਚਾਰੀ।
ਅੱਛਾ, ਕਦੋਂ ਭੈਣੇ?
ਬਸ ਭੈਣ ਢਿੱਲੀ ਜਿਹੀ ਸੀ ਕਈ ਦਿਨਾਂ ਦੀ।
ਅੱਛਾ।
ਤੇ ਪੂਰੀ ਹੋ ਗਈ ਤੇ ਮੈਨੂੰ ਨਾ ਭੈਣੇ ਮੇਰੇ ਘਰ ਵਾਲਾ ਕਹਿੰਦਾ ਵੀ ਤੂੰ ਬੈਣ ਪਾ।
ਅੱਛਾ, ਪਾਉਣੀ ਸੀ ਭੈਣੇ?
ਭੈਣੇ ਕਿੱਥੋਂ ਪਾਵਾਂ, ਹੁਣ ਅੱਜ ਦੇ ਜ਼ਮਾਨੇ 'ਚ ਆਉਂਦੇ ਨਹੀਂ ਪਾਉਣੇ।
ਅੱਛਾ।
ਕੀ ਹੋਇਆ ਫੇਰ? ਕੀ ਹੋਣਾ ਸੀ, ਹਟਿਆ ਨਾ ਭਾਈ ਮੈਨੂੰ ਆਂਦਾ ਪਾ ਲਾ, ਸਰੀਕੇ 'ਚ ਤੇਰਾ ਨੱਕ ਨਹੀਂ ਰਹਿਣਾ।
ਅੱਛਾ।
ਇੱਕ ਦੋ ਬੈਣ ਪਾ ਲਾ, ਐ ਰੋਂਦੀ ਬੁਰੀ ਲੱਗੇਗੀ।
ਅੱਛਾ।
ਚੱਲ ਭਾਈ ਸੱਸ ਨੂੰ ਮੇਰੇ ਨੂੰ ਲੱਗ ਗਏ ਨਵਾਉਣ।
ਅੱਛਾ।
ਮੈਂ ਤਾਂ ਭਾਈ ਪਾਤਾ, ਮੈਂ ਕਿਹਾ ਜਿਹੇ ਜਿਹਾ ਆਉਂਦਾ ਸੀ ਪਾ ਦਿੰਨੀ ਆ। ਮੈਂ ਆਖਿਆ
ਆਂਗਣ ਸਾਡੇ
ਆਂਗਣ
ਫੇਰ ਭੈਣੇ ਕੀ ਹੋਇਆ?
ਫੇਰ ਕੀ ਹੋਇਆ ਭੈਣੇ?
ਹੁਣ ਮੈਨੂੰ ਕੁੱਟਿਆ ਤੇ
ਮੈਂ ਬੜਾ ਰੋਈ ਨੀ ਰਾਤੀ, ਦੈਂਗੜ ਦੈਂਗੜ ਹੋਈ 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 ਨੀ ਰਾਤੀ।
ਕਿਵੇਂ ਭੈਣੇ, ਫੇਰ ਕੀ ਬਣਿਆ? ਤੇ ਸੱਸ ਨਵਾ ਤੀ, ਉਦੋਂ ਬਾਅਦ ਕੀ ਹੋਇਆ?
ਫੇਰ ਭੈਣੇ ਕੀ ਬਣਨਾ ਸੀ?
ਤੂੰ ਤਾਂ ਪੁੱਠਾ ਹੀ ਕੰਮ ਕਰ ਬੈਠੀ।
ਮੈਂ ਭੈਣੇ ਫੇਰ ਹੁਣ ਮੈਂ ਤਾਂ ਜਦੋਂ ਜਿਹੇ ਜਿਹਾ ਆਉਂਦਾ ਸੀ ਮੈਂ ਤਾਂ ਕਰਤਾ।
ਅੱਛਾ।
ਫੇਰ ਭੈਣੇ ਚੱਲ ਨਵਾ ਨਵੂ ਕੇ ਜਦੋਂ ਲੈ ਕੇ ਜਾਣ ਲੱਗੇ, ਮੈਨੂੰ ਕਹਿੰਦੇ ਹੁਣ ਪਾ ਲੈ ਇੱਕ ਅੱਧਾ।
ਅੱਛਾ। ਚੱਲ ਇੱਜ਼ਤ ਰੱਖ ਲੈ ਥੋੜੀ।
ਮੈਂ ਕਿਹਾ ਚੱਲ ਭਾਈ ਕਰ ਦਿੰਨੀ ਆ, ਕੋਈ ਜਿਹੋ ਜਿਹਾ ਆਉਂਦਾ। ਮੈਂ ਤਾਂ ਫੇਰ ਕਹਤਾ, ਮੈਂ ਕਿਹਾ ਬੀਬੀ ਸਾਡੀ ਪੀੜੀ ਦਾ ਬਾਬਾ ਸਾਡਾ ਨਹੀਂ ਬਾਬਾ ਦਾ ਬੀਬੀ ਸਾਡੀ ਪੀੜੀ ਦਾ ਬਾਬਾ ਸਾਡਾ ਨਹੀਂ ਫੇਰ ਕੀ ਹੋਣਾ ਸੀ ਭੈਣੇ?
ਸਾਡੀ
ਫੇਰ ਮੈਨੂੰ ਫੇਰ ਕੁੱਟਿਆ।
ਹੁਣ ਮੈਨੂੰ ਕੁੱਟਿਆ।
ਮੈਂ ਬੜਾ ਰੋਈ ਨੀ ਰਾਤੀ, ਦੈਂਗੜ ਦੈਂਗੜ ਹੋਈ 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 ਨੀ ਰਾਤੀ, ਦੈਂਗੜ
ਭੈਣੇ, ਕੀ ਹੋਇਆ? ਤੂੰ ਤਾਂ ਬਾਹਲੀ ਪੁੱਠੇ ਕੰਮ ਕਰਦੀ ਐ, ਕਿਸੇ ਤੋਂ ਮੱਤ ਲੈ ਲਿਆ ਕਰ ਮਾੜੀ ਮੋਟੀ।
ਭੈਣੇ, ਮੱਤ ਕੀ?
ਪੜ੍ਹਾਈ ਪੜ੍ਹਾਈ 'ਚ ਹੀ ਰਹਿ ਗਈ ਤੂੰ ਤਾਂ।
ਪੜ੍ਹਾਈ 'ਚ ਤਾਂ ਰਹਿ ਗਈ ਭੈਣੇ, ਤੇ ਫੇਰ ਮੈਂ ਤਾਂ ਕੀ ਕਰਿਆ, ਜਦੋਂ ਮੁੜ ਕੇ ਚੱਲ ਉੱਥੇ ਲੈ ਗਏ, ਸੰਸਕਾਰ ਵੀ ਕਰਤਾ। ਕਰਕੇ ਭੈਣੇ ਘਰੇ ਆ ਗਈ।
ਅੱਛਾ।
ਘਰੇ ਆ ਕੇ ਮੈਨੂੰ ਕਹਿੰਦੇ ਵੀ ਹੁਣ ਪਾ ਲਾ, ਹੁਣ ਤਾਂ ਅੱਧੇ ਰਿਸ਼ਤੇਦਾਰ ਵਗ ਗਏ, ਸਿੱਖ ਲੇਂਗੀ ਚੱਲ। ਫਿਰ ਕੀ ਹੋਇਆ? ਮੈਂ ਕਿਹਾ ਚੱਲ ਪਾ ਦਿੰਨੀ ਆ। ਫਿਰ ਮੈਂ ਆਖਿਆ, ਕਾਰਜ ਹੋ ਗਏ
ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ।
ਫਿਰ ਕੀ ਹੋਣਾ ਸੀਗਾ?
ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ ਰਾਤੀ, ਦੈਂਗੜ ਦੈਂਗੜ ਹੋਈ ਰਾਤੀ, ਦੈਂਗੜ ਦੈਂਗੜ ਹੋਈ ਰਾਤੀ, ਦੈਂਗੜ ਦੈਂਗੜ ਹੋਈ ਰਾਤੀ, ਦੈਂਗੜ ਦੈਂਗੜ ਹੋਈ। ਸੱਸ ਮਾਰ ਗਈ ਰਸੋਈ ਵੇਹਲੀ ਕਰ ਗਈ, ਆ ਜਾ ਦਿਉਰਾ ਤਾਸ ਖੇਡੀਏ। ਸੱਸ ਮਾਰ ਗਈ ਰਸੋਈ ਵੇਹਲੀ ਕਰ ਗਈ, ਮੇਰਾ ਜੱਟਾ ਸਿੱਟ ਪੱਤੇ ਤੇ ਪੱਤਾ ਤੇਰਾ ਵੇਗੀ, ਮੇਰਾ ਜੱਟਾ ਸਿੱਟ ਪੱਤੇ ਤੇ ਪੱਤਾ ਤੇਰਾ ਵੇਗੀ।
ਲੈ ਵੀ ਦੋਸਤੋ, ਤੁਹਾਨੂੰ ਆਪਣੀਆਂ ਭੈਣਾਂ ਦਾ ਕੰਮ ਕਿਵੇਂ ਲੱਗਿਆ? ਤਾਂ ਵੀਡੀਓ ਨੂੰ like, comment, share, page follow Aman Mansa Wala, Instagram, Facebook ਤੇ YouTube channel.